ਸਰਦਾਰ ਹਰਮੀਤ ਸਿੰਘ ਸੰਧੂ, ਸਰਦਾਰ ਭੁਪਿੰਦਰ ਸਿੰਘ ਜੀ ਖੇੜਾ, ਲਾਲੀ ਵਸੀਲਾ ਜੀ, ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੇ ਸਾਰੇ ਤੇ ਸਾਡੇ ਸੋਹਣ ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰਦਾ ਕਿ ਮੰਚ ਤੇ ਆ ਜਾਣ।
ਆਉਂਦਾ ਏ, ਆਉਂਦਾ ਏ, ਆਉਂਦਾ ਏ ਬਈ ਆਉਂਦਾ ਏ, ਆਉਂਦਾ ਏ, ਆਉਂਦਾ ਏ। ਵੀਰ ਸੁਖਬੀਰ ਸਾਡਾ ਵੀਰ ਸੁਖਬੀਰ, ਬਦਲੇਗੀ ਬਈ ਬਦਲੇਗੀ ਪੰਜਾਬ ਦੀ, ਬਦਲੇਗੀ ਪੰਜਾਬ ਦੀ।
ਬਹੁਤ ਬਹੁਤ ਸਾਡੇ
ਕਿਸੇ ਨਾ
ਰੱਬ ਰੂਪੀ
ਗਿਣਤੀ
ਸ਼੍ਰੋਮਣੀ ਅਕਾਲੀ ਦਲ ਦੇ ਭਾਜੀ ਬੰਦ ਕਰ ਦੇ। ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ, ਜਨਰਲ ਸਕੱਤਰ ਪੰਜਾਬ, ਸਾਡੇ ਵਿੱਚ ਪਹੁੰਚ ਚੁੱਕੇ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਲਿਆ, ਲੇਕਿਨ ਸਰਦਾਰ ਹਰਮੀਤ ਸਿੰਘ ਸੰਧੂ ਦੀ ਨਾ ਕੋਈ ਰੀਸ ਕਰ ਸਕਦਾ, ਨਾ ਅੱਜ ਔਰ ਨਾ ਕੱਲ। ਔਰ ਅਗਰ ਕਿਸੇ ਦੂਜੇ ਪਾਰਟੀ ਨੂੰ ਆਪਣੀ ਵੋਟ ਦਿੰਦੇ ਆ, ਆਪਣੇ ਹੱਕ ਦਾ, ਆਪਣਾ ਹੱਕ, ਆਪਣਾ ਅਧਿਕਾਰ ਦਿੰਦੇ ਆ, ਕਿਉਂਕਿ ਵੋਟ ਇੱਕ ਉਹ ਤਾਕਤ ਹੈ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀਗਾ ਕਿ ਵੋਟ ਇੱਕ ਉਹ ਤਾਕਤ ਹੈ, ਉਹ ਗੋਲੀ ਹੈ ਕਿ ਅਗਰ ਆਪਣੀ ਬੰਦੂਕ ਵਿੱਚ ਪਾ ਕੇ ਚਲਾਓਗੇ ਤਾਂ ਦੁਸ਼ਮਣ ਨੂੰ ਮਾਰੋਗੇ, ਔਰ ਅਗਰ ਗਲਤ ਹੱਥਾਂ ਦੇ ਵਿੱਚ ਦੋਗੇ ਤਾਂ ਆਪ ਮਰੋਗੇ। ਅੱਜ ਅਸੀਂ ਜੋ ਹਾਲਾਤ ਵੇਖ ਰਹੇ ਹਾਂ, ਅਸੀਂ ਖੁਦ ਆਪਣੇ
ਜੀ ਟੀਮ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਮਕਸਦ ਲਈ ਤੁਹਾਡੇ ਕੋਲ ਆਏ, ਆਪਾਂ ਸਾਰਿਆਂ ਨੂੰ ਪਤਾ। ਪਰਮਾਤਮਾ ਮਿਹਰ ਕਰੇ, ਤੁਸੀਂ ਇਸੇ ਤਰੀਕੇ ਨਾਲ ਪਿਆਰ ਤੇ ਇਤਫਾਕ ਨਾਲ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ ਔਰ ਇੱਕ ਦੂਜੇ ਦਾ ਜਿਹੜਾ ਇਨਸਾਨ ਦੁੱਖ ਦਰਦ ਸਮਝਦਾ, ਮੈਂ ਸਮਝਦਾ ਉਹੀ ਇਨਸਾਨ ਦਾ ਹੀਲਾ ਵਸੀਲਾ ਬਣਦਾ। ਔਰ ਜਿੱਥੋਂ ਤੱਕ ਮੇਰੇ ਤੋਂ ਪਹਿਲਾਂ ਸੋਹਣ ਹੋਣਾ ਨੇ ਜ਼ਿਕਰ ਕੀਤਾ, ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਦੇਖੋ ਸਰਕਾਰਾਂ ਬੜੀਆਂ ਬਣਦੀਆਂ ਰਹੀਆਂ, ਖਾਸ ਕਰਕੇ ਮੁਰਾਦਪੁਰੇ ਵਾਲਿਆਂ ਤੇ ਇੱਕ ਚੀਜ਼ ਸਮਝ ਲਓ ਇੱਕ ਮੋਹਰ ਲੱਗੀ ਸੀ ਕਿ ਮੁਰਾਦਪੁਰੇ ਵਾਲੇ ਕਾਂਗਰਸ ਨੂੰ ਵੋਟ ਪਾਉਂਦੇ ਆ। ਇਹ ਬਹੁਤ ਪੁਰਾਣੀ ਮੈਂ ਗੱਲ ਕਰਨ ਡਿਆ। ਇੱਕ ਮੁਰਾਦਪੁਰੇ ਵਾਲਿਆਂ ਤੇ ਟੈਗ ਲੱਗਾ ਸੀਗਾ ਵੀ ਕਾਂਗਰਸ ਤੋਂ ਬਗੈਰ ਹੋਰ ਕਿਤੇ ਵੋਟ ਨਹੀਂ ਪਾਉਂਦੇ, ਪਰ ਕਾਂਗਰਸ ਨੇ ਪੰਜਾਹ ਸਾਲ ਇੱਥੋਂ ਵੋਟਾਂ ਲਈਆਂ ਮੁਰਾਦਪੁਰੇ ਚੋਂ। ਕਾਂਗਰਸ ਨੇ ਪੰਜਾਹ ਸਾਲ ਤੁਹਾਨੂੰ ਗੁੰਮਰਾਹ ਕੀਤਾ।
ਪਰ ਇੱਕ ਚੀਜ਼ ਦੀ ਮੈਂ ਦਾਦ ਦੇਣੀ ਚਾਹੁੰਦਾ, ਜਦੋਂ ਅਸੀਂ ਤੁਹਾਡੇ ਕੋਲ ਆਏ, ਸਾਡੀ ਟੀਮ ਤੁਹਾਡੇ ਕੋਲ ਆਈ, ਤੁਹਾਨੂੰ ਵਿਸ਼ਵਾਸ ਦਵਾਇਆ, ਤੁਹਾਨੂੰ ਵਿਸ਼ਵਾਸ ਇਸ ਤਰੀਕੇ ਨਾਲ ਦਵਾਇਆ ਵੀ ਆਹ ਜੋ ਮੁਰਾਦਪੁਰਾ ਅਸੀਂ ਰਹਿਣ ਨਹੀਂ ਦਿਆਂਗੇ, ਇਹ ਕਾਇਆ ਕਲਪ ਕਰਾਂਗੇ। ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਇੱਕ ਵਾਰੀ ਪਹਿਲੀ ਵਾਰਾਂ ਤੁਸੀਂ ਤਗੜੇ ਹੋ ਕੇ ਤੁਸੀਂ ਤਗੜੇ ਹੋ ਕੇ ਵੋਟਾਂ ਪਾਈਆਂ ਔਰ ਜਿਤਾਇਆ ਮੈਨੂੰ। ਔਰ ਉਦੋਂ ਤੋਂ ਇਹੋ ਜਿਹਾ ਸਾਂਝ ਵਾਲਾ ਰਿਸ਼ਤਾ, ਇਹੋ ਜਿਹਾ ਪਿਆਰ ਵਾਲਾ ਰਿਸ਼ਤਾ, ਇਹੋ ਜਿਹਾ ਇਤਫਾਕ ਵਾਲਾ ਰਿਸ਼ਤਾ ਬਣ ਗਿਆ ਮੁਰਾਦਪੁਰੀਆਂ ਨਾਲ ਕਿ ਆਪਾਂ ਭਾਵੇਂ ਸਾਲ ਛੇ ਮਹੀਨੇ ਵੀ ਨਾ ਮਿਲੀਏ, ਆਪਾਂ ਇੱਕ ਦੂਜੇ ਤੇ ਇਤਬਾਰ ਕਰਦੇ ਆਂ, ਇੱਕ ਦੂਜੇ ਤੇ ਵਿਸ਼ਵਾਸ ਕਰਦੇ ਆਂ। ਔਰ ਮੈਨੂੰ ਪਤਾ ਆ ਜਦੋਂ ਹੁਣ ਸਰਕਾਰ ਬਣੀ ਆ, ਕਿਹੋ ਕਿਹੋ ਜਿਹੇ ਲਾਰੇ ਲਾ ਕੇ, ਕਿਹੋ ਕਿਹੋ ਜਿਹਾ ਹਾਲਾਤ ਬਣੇ ਔਰ ਗੁੰਮਰਾਹ ਕਰਕੇ ਵੋਟਾਂ ਲਈਆਂ ਗਈਆਂ ਆ। ਮੈਂ ਜ਼ਿਕਰ ਕਰੂੰਗਾ, ਇਹਨਾਂ ਨੇ ਇਹ ਵੀ ਕਿਹਾ ਸੀ ਵੀ ਹਜ਼ਾਰ ਹਜ਼ਾਰ ਹਰ ਇੱਕ ਜਿਹੜੀ ਬੀਬੀ ਦੇ, ਸਾਡੀ ਭੈਣ ਦੇ ਖਾਤੇ 'ਚ ਜਾਇਆ ਕਰੂਗਾ। ਆ ਲਓ, ਬੀਬੀਆਂ ਬੈਠੀਆਂ ਨੇ ਉਹ ਪਿੱਛੋਂ ਤੱਕ, ਤੁਸੀਂ ਦੱਸੋ ਕਿਸੇ ਦੇ ਖਾਤੇ 'ਚ ਇੱਕ ਦਵਾਨੀ ਆਈ ਅੱਜ ਤੱਕ? ਨਹੀਂ ਆਈ। ਮੇਰਾ ਕਹਿਣ ਤੋਂ ਭਾਵ ਇਹ ਲਾਰਿਆਂ ਵਾਲੇ, ਅੱਜ ਤੀਜਾ ਸਾਲ ਚੜ ਗਿਆ ਸਰਕਾਰ ਨੂੰ, ਅੱਜ ਤੀਜਾ ਸਾਲ ਹੋ ਗਿਆ ਸਰਕਾਰ ਦੀ ਹੋਂਦ ਹੋਈ ਨੂੰ, ਪਰ ਇਹਨਾਂ ਦੇ ਪਿਓ ਦੇ ਪੁੱਤਾਂ ਨੇ ਜੂੰ ਨਹੀਂ ਸਰਕੀ। ਮੈਂ ਵੀ ਇਸ ਕਰਕੇ ਚੁੱਪ ਸਾਂ, ਮੈਂ ਵੀ ਇਸ ਕਰਕੇ, ਸਾਡੀ ਟੀਮ ਵੀ ਇਸ ਕਰਕੇ ਚੁੱਪ ਸੀ ਕਿ ਇਹ ਜਿਹੜੇ ਆ ਹੁਣ ਵੇਖੀਏ, ਇਹ ਜਿਹੜੇ ਦੋ ਸਾਲ ਇਹਨਾਂ ਨੂੰ ਮੌਕਾ ਮਿਲਿਆ ਆ, ਜਨਤਾ ਨੇ ਮੌਕਾ ਦਿੱਤਾ, ਇੱਥੋਂ ਦੇ ਜਿਹੜੇ ਕੈਂਡੀਡੇਟ ਜਿੱਤ ਕੇ ਗਏ ਆ ਵਿਧਾਨ ਸਭਾ 'ਚ, ਉਹਨਾਂ ਨੂੰ ਮੌਕਾ ਮਿਲਿਆ, ਸਰਕਾਰ ਬਣੀ ਨੂੰ ਮੌਕਾ ਮਿਲਿਆ।
ਹੈਲੋ। ਹਾਂਜੀ ਹਾਂਜੀ। ਕਿਹੜਾ ਜੀ?
ਤੇ ਤੁਸੀਂ ਵੇਖੋ ਅੱਜ ਹਾਲਾਤ ਇਹ ਹੋ ਗਏ ਆ, ਇਹਨਾਂ ਨੂੰ ਪਿੰਡਾਂ 'ਚ ਵੀ ਨਹੀਂ ਵੜਨ ਦੇਣ ਡਏ, ਇਹਨਾਂ ਦੇ ਪਿੰਡਾਂ ਦੇ ਵਿੱਚ ਵੀ ਬਿਸਤਰੇ ਗੋਲ ਕਰਤੇ ਆ।
ਕਿੱਥੋਂ? ਹਾਂਜੀ ਹਾਂਜੀ, ਬੋਲੋ। ਵੀਰੇ, ਮੈਂ ਅਜੇ ਤੱਕ ਤਾਂ ਘਰ ਹੀ ਨਹੀਂ ਪਹੁੰਚਿਆ।
ਤੇ ਆਪਾਂ ਦੇ ਸ਼ਹਿਰ 'ਚ ਬੈਠੇ, ਆਪਾਂ ਨੂੰ ਤੇ ਕੱਲੀ ਕੱਲੀ ਨਬਜ਼ ਦਾ ਪਤਾ, ਕੱਲੀ ਕੱਲੀ ਗੱਲ ਦਾ ਪਤਾ।
ਮੈਂ ਆਪਣਾ ਹੈਗਾ ਜੇ ਹਰਮੀਤ ਸਿੰਘ ਸੰਧੂ ਦੇ ਪ੍ਰੋਗਰਾਮ ਕਰਨ ਦਿਆ ਕਵਰ। ਮੈਂ ਤੁਹਾਨੂੰ ਫਰੀ ਹੋ ਕੇ ਕਰਦਾ ਫੋਨ।
ਜਿਹੜੇ ਲਾਰਿਆਂ ਨਾਲ ਇਹਨਾਂ ਨੇ ਆ ਜਿਹੜੇ ਸੁਵਿਧਾ ਸੈਂਟਰ ਬਣੇ ਸੀਗੇ, ਆ ਜਿਹੜੇ ਦੂਜੇ ਬਣੇ ਸੀ, ਨਿਰੀਆਂ ਕਲੀਆਂ ਕਰਕੇ, ਰੰਗ ਕਰਕੇ ਕੰਮ ਚਲਾਉਣ ਡਏ ਆ। ਕਿਸੇ ਦੇ ਪੱਲੇ ਕੁਝ ਪਿਆ ਅੱਜ? ਆ ਮੁਰਾਦਪੁਰਾ ਸਾਰਾ ਬੈਠਾ ਆ, ਤੁਸੀਂ ਦੱਸੋ ਕਿਸੇ ਦੇ ਪੱਲੇ ਕੁਛ ਇਹਨਾਂ ਨੇ ਪਾਇਆ? ਕਿਸੇ ਦਾ ਕੰਮ ਕੀਤਾ ਆ?
ਤੋਂ ਬਾਅਦ
ਕਿਸੇ ਤੋਂ ਰਾਹਤ ਮਿਲੀ? ਅੱਜ ਆ ਸਾਰੀ ਸਟੇਜ ਆ, ਸਾਰਾ ਮੁਲਕ ਬੈਠਾ, ਤੁਸੀਂ ਦੱਸੋ ਅੱਜ ਕਿਸੇ ਨੇ ਕੰਮ ਕਰਾਉਣਾ ਹੋਣੇ ਤੁਹਾਡੇ ਸਾਰਿਆਂ ਚੋਂ ਤੇ ਮੈਨੂੰ ਦੱਸੋ ਤੁਸੀਂ ਉੱਠ ਕੇ ਕਿਹਦੇ ਕੋਲ ਜਾਓਗੇ?
ਰੈਡੀ ਰੈਡੀ।
ਲੋਕ ਪਰੇਸ਼ਾਨ ਇਸ ਗੱਲ ਕਰਕੇ ਆ ਕਿ ਕਿਹਦੇ ਕੋਲ ਜਾਈਏ, ਕਿਹੜੇ ਅਫਸਰ ਕੋਲ ਜਾਈਏ, ਕਿਹੜੇ ਐਮਐਲਏ ਕੋਲ ਜਾਈਏ ਸਾਡਾ ਕੰਮ ਕਰਾਵੇ।
ਅੱਜ ਇਹ ਕਾਰਡਾਂ ਦੀ ਗੱਲ ਕਰ ਲਈਏ, ਰਹਿ ਗਿਆ ਕੋਈ ਕਾਰਡ? ਆ ਮੇਰੇ ਕੋਲ ਤੇ ਤੁਹਾਡੇ ਕਾਉਂਸਲਰ, ਚਲੋ ਸਾਡਾ ਭਰਾ ਤੁਰ ਗਿਆ, ਆ ਸਾਰੇ ਤੁਸੀਂ ਆ ਤੁਹਾਡੀ ਸਾਰੀ ਟੀਮ ਮੇਰੇ ਕੋਲ ਆ ਜਾਂਦੀ ਸੀ, ਆ ਸਾਡੇ ਚਾਲੀ ਕਾਰਡ ਬਣਾ ਦਿਓ, ਪੰਜਾਹ ਬਣਾ ਦਿਓ, ਬਣਾ ਦਈਦੇ ਸੀ। ਜੇ ਕੋਈ ਕੰਮ ਪੈਂਦਾ ਸੀ ਠੋਕ ਵਜਾ ਕੇ ਕਰੀਦਾ ਸੀ ਕੰਮ। ਪਰ ਮੈਂ ਅੱਜ ਇੱਕ ਗੱਲ ਕਹਿ ਚ ਕਹਿ ਕੇ ਚੱਲਿਆ, ਕਿਉਂਕਿ ਅੱਜ ਵੀ ਇਹ ਇਹੋ ਰੌਲਾ ਪਾਈ ਜਾਂਦੇ ਆ ਜੀ, ਉਹ ਮੀਟਿੰਗਾਂ ਕਰੀ ਜਾਂਦੇ ਆ। ਮੀਟਿੰਗਾਂ ਤੇ ਭਰਾਵਾ ਹੋਣੀਆਂ ਹੀ ਆ, ਠੋਕ ਵਜਾ ਕੇ ਹੋਣੀਆਂ ਨੇ।
ਬੋਲੇ ਸੋ ਨਿਹਾਲ।
ਜੇ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ,
ਜਿੱਥੇ
ਸਿੰਘ ਸੰਧੂ ਜਿੰਦਾਬਾਦ, ਸਰਦਾਰ ਰਣਬੀਰ ਸਿੰਘ ਸੰਧੂ ਜਿੰਦਾਬਾਦ, ਸਰਦਾਰ ਭੁਪਿੰਦਰ ਸਿੰਘ ਖਹਿਰਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਲੁੰਡੀ ਲੁੰਡੀ ਵੀ ਜਦੋਂ ਚੱਲ ਪੈਂਦਾ, ਮਾਲ ਗੱਡੀ ਨੂੰ ਤੁਰਿਆ ਹੀ ਜਾਂਦਾ ਫਿਰ। ਮੇਰਾ ਕਹਿਣ ਦਾ ਮਤਲਬ, ਅੱਜ ਇਹ ਲੋਕ ਜਿਹੜੇ ਕਹਿੰਦੇ ਸੀ ਕਿ ਅਸੀਂ ਨਸ਼ਾ ਮੁਕਤ ਕਰ ਦਿਆਂਗੇ, ਅਸੀਂ ਮਹੀਨੇ 'ਚ ਦੋ ਮਹੀਨਿਆਂ 'ਚ ਨਸ਼ਾ ਮੁਕਤ ਕਰ ਦਿਆਂਗੇ, ਅੱਜ ਇਹਨਾਂ ਨੂੰ ਪੁੱਛੋ ਅੱਜ ਨਸ਼ਾ ਕਿੱਥੇ ਚਲੇ ਗਿਆ? ਆ ਸਾਡੀਆਂ ਮਾਵਾਂ ਭੈਣਾਂ ਇਹ ਰੋਣ ਡੀਆਂ ਨੇ। ਜਦੋਂ ਬੱਚੇ ਨਸ਼ੇ ਨਾਲ ਧੁੱਤ ਡਿੱਗੇ ਹੁੰਦੇ ਆ ਸੜਕਾਂ ਤੇ, ਗਲੀਆਂ 'ਚ, ਨਾਲੀਆਂ 'ਚ, ਇਹ ਕਿਹਦੇ ਅੱਗੇ ਜਾ ਕੇ ਰੋਣ? ਇਹ ਕਿਹਦੇ ਅੱਗੇ ਜਾ ਕੇ ਫਰਿਆਦ ਕਰਨ? ਸੁਣਨ ਵਾਲਾ ਹੀ ਕੋਈ ਨਹੀਂ। ਤੇ ਜਿਹੜੇ ਹੋਣ ਵਾਲੇ ਆ ਉਹ ਆਂਦੇ ਜੀ ਵੋਟਾਂ ਜਿਹੜੀਆਂ ਅਸੀਂ ਕਿਹਾ ਹੀ ਨਹੀਂ ਸੀ ਤੁਹਾਨੂੰ, ਵੋਟਾਂ ਤੇ ਤੁਸੀਂ ਆਪਣੇ ਆਪ ਪਾਤੀਆਂ। ਵੇਖੋ, ਗੱਲ ਤੇ ਉਹਨਾਂ ਦੀ ਵੀ ਸਹੀ ਆ। ਆਪਾਂ ਤੇ ਨਵੀਂ ਚੀਜ਼ ਵੇਖ ਕੇ ਕਈ ਵਾਰ ਡੁੱਲ ਜਾਂਦੇ ਆ ਵੀ ਪਤਾ ਨਹੀਂ ਅਗਲੇ ਬੰਨੇ ਕੀ ਹੋਣਾ, ਤੇ ਹੋ ਤੇ ਤੁਹਾਡੇ ਸਾਹਮਣੇ ਹੁਣ ਜੋ ਹੋਣ ਡਿਆ, ਇਹ ਤੋਂ ਮਾੜੇ ਹਾਲਾਤ ਪੰਜਾਬ ਦੇ ਨਹੀਂ ਹੋ ਸਕਦੇ ਜਿਹੜੇ ਅੱਜ ਹਾਲਾਤ ਬਣ ਗਏ ਨੇ। ਤੇ ਜੇ ਹੁਣ ਵੀ ਆਪਾਂ ਨਾ ਸੰਭਲੇ ਤੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਣਾ ਆ, ਜਿਹੜਾ ਫਿਰ ਕਿਸੇ ਕੋਲੋਂ ਕਾਬੂ ਨਹੀਂ ਹੋ ਸਕਦਾ।
ਬੋਲੇ ਸੋ ਨਿਹਾਲ।
ਸੋ ਮੈਂ ਅੱਜ ਸਮੁੱਚੇ ਇਹਨਾਂ ਭਰਾਵਾਂ ਦਾ, ਹੁਣ ਮੈਂ ਕੱਲੇ ਕੱਲੇ ਦਾ ਨਾਂ ਲੈਣ ਲੱਗ ਗਿਆ ਤੇ ਕੰਮ ਖਰਾਬ ਹੋ ਜਾਣਾ, ਫਿਰ ਕਹਿਣਾ ਵੀ ਮੇਰਾ ਨਹੀਂ ਨਾਂ ਆਇਆ ਗਿਆ। ਸੋ ਇਸ ਕਰਕੇ ਸਮਾਂ ਨਾ ਜ਼ਿਆਦਾ ਲੈਂਦਾ ਆਇਆ, ਸਾਡੀਆਂ ਮਾਵਾਂ ਦਾ, ਭੈਣਾਂ ਦਾ, ਸਮੁੱਚੇ ਮੇਰੇ ਵੀਰਾਂ ਦਾ ਤੇ ਖਾਸ ਕਰਕੇ ਆ ਨੌਜਵਾਨ ਵੀਰਾਂ ਦਾ। ਇਹ ਸੋਹਣ ਦੇ ਬੜੇ ਦੋ ਮਹੀਨਿਆਂ ਦਾ ਕਹੀ ਜਾਂਦਾ ਸੀ ਵੀ ਜਾਣਾ ਹੀ ਜਾਣਾ ਜਾਣਾ ਜੀ, ਸਾਰੇ ਮਿਲ ਤੇ ਆਏ ਸੀਗੇ ਰਾਮ ਹੋਣੀ ਵੀ। ਪਰ ਮੈਂ ਇੱਕ ਤੁਹਾਨੂੰ ਅੱਜ ਬੇਨਤੀ ਕਰਕੇ ਚੱਲਿਆ, ਹਾਲੇ ਸਮਾਂ ਹੈਗਾ ਆ, ਜੇ ਅੱਜ ਵੀ ਆਪਾਂ ਤਰਨਤਾਰਨ ਨੂੰ, ਇਲਾਕੇ ਨੂੰ ਇਕੱਠੇ ਹੋ ਕੇ ਕਿਉਂਕਿ ਤੁਸੀਂ ਸਾਡਾ ਮਗਰਲਾ ਸਮਾਂ ਵੇਖਿਆ ਜਿਸ ਤਰੀਕੇ ਨਾਲ ਅਸੀਂ ਕੰਮ ਕਰਾਏ ਆ। ਮੈਂ ਉਸ ਗੱਲ ਵੱਲ ਨਹੀਂ ਜਾਣਾ ਚਾਹੁੰਦਾ ਵੀ ਪੰਜਾਹ ਗਲੀਆਂ ਬਣਾਤੀਆਂ, ਸੌ ਗਲੀ ਬਣਾਤੀ, ਸੀਵਰੇਜ ਪਾਤਾ, ਨਹੀਂ, ਇਹ ਸਾਡਾ ਫਰਜ਼ ਬਣਦਾ। ਗੱਲ ਆ ਕਿ ਹਾਲਾਤ ਕਿਵੇਂ ਸੁਧਾਰਨੇ ਆ, ਜਿਹੜੀ ਲਾਅ ਐਂਡ ਆਰਡਰ the position ਆ ਉਹਨੂੰ ਕਿਵੇਂ ਆਪਾਂ ਜਿਹੜਾ ਆ ਸਹੀ ਲੀਹ ਦੇ ਉੱਤੇ ਲੈ ਕੇ ਆਉਣਾ ਆ। ਸੋ ਇਸ ਕਰਕੇ ਭਰਾਵੋ, ਮੈਂ ਅੱਜ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਹ ਆਉਣ ਵਾਲਾ ਸਮੇਂ ਨੂੰ ਸਾਂਭੀਏ ਔਰ ਆਉਣ ਵਾਲੀ ਆਪਾਂ ਭਵਿੱਖ ਬਚਾਈਏ, ਆਉਣ ਵਾਲੀ ਪੀੜ੍ਹੀ ਬਚਾਈਏ, ਤਾਂ ਕਿ ਜਿਹੜੇ ਮਾਵਾਂ ਸਾਹਮਣੇ, ਸਾਡੀਆਂ ਭੈਣਾਂ ਭੈਣਾਂ ਸਾਹਮਣੇ ਉਹਨਾਂ ਦੇ ਭਰਾ ਜਿਹੜੇ ਨਸ਼ਾ ਕਰਕੇ, ਮੈਂ ਤੇ ਹੈਰਾਨ ਹੋ ਗਿਆ। ਕੱਲ ਪਰਸੋਂ ਮੈਨੂੰ ਕਿਸੇ ਅਫਸਰ ਨੇ ਦੱਸਿਆ, ਉਹ ਆਂਦੇ ਜੀ ਸਾਡੇ ਏਰੀਏ ਦੇ ਵਿੱਚ ਨਿੱਕੀਆਂ ਨਿੱਕੀਆਂ ਬੱਚੀਆਂ ਵੀ, ਨਿੱਕੀਆਂ ਨਿੱਕੀਆਂ ਬੱਚੀਆਂ ਵੀ, ਉਹ ਵੀ ਇਹਨਾਂ ਨੇ ਨਸ਼ੇ ਤੇ ਲਾਤੀਆਂ ਨੇ। ਹੁਣ ਦੱਸੋ ਇੱਥੇ ਕਿਹੜਾ ਬੰਦਾ ਆ ਜਿਹੜਾ ਉਹ ਆਉਣ ਵਾਲੇ ਸਮੇਂ ਲਈ ਇਹਨਾਂ ਬਾਰੇ ਕੋਈ ਇਹ ਕਹੂਗਾ ਵੀ ਇਹਨਾਂ ਨੂੰ? ਗੱਲ ਵੋਟਾਂ ਦੀ ਨਹੀਂ, ਗੱਲ ਸੋਚ ਦੀ ਆ। ਗੱਲ ਇਹ ਨਹੀਂ ਵੋਟਾਂ ਇੱਧਰ ਪੈ ਗਈਆਂ ਉੱਧਰ ਹੀ ਆਉਂਦੇ ਆ। ਜੋ ਜਨਤਾ ਦਾ ਫੈਸਲਾ ਉਹ ਸਿਰ ਮੱਥੇ ਤੇ, ਪਰ ਕੁਛ ਕਰੋ, ਕੋਈ ਕਰਕੇ ਵਿਖਾਓ, ਫੇਰ ਜਾਓ ਜਨਤਾ ਕੋਲ, ਫੇਰ ਜਨਤਾ ਤੁਹਾਨੂੰ ਸੱਦੇ। ਅੱਜ ਦੇ ਆਪਾਂ ਮੀਟਿੰਗ ਛੋਟੀ ਜੀ ਰੱਖੀ ਤੇ ਆ ਵੇਖੋ ਸਾਰੇ ਕਿੱਡੀ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਨੇ। ਸੋ ਇਸ ਕਰਕੇ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਅੱਗੇ ਵੀ ਜਾਣਾ ਆ। ਤਗੜੇ ਹੋ ਕੇ ਬੰਨ ਪਾ ਲਓ ਤੇ ਬਚਾ ਲੋਗੇ। ਇਹ ਅਕਾਲੀ ਦਲ ਇਹੋ ਜਿਹੀ ਜਮਾਤ ਨਹੀਂ ਜਿਹੜੀ ਟੈਲੀਫੋਨਾਂ ਚੋਂ ਨਿਕਲੀ ਆ। ਇਹ ਟੈਲੀਫੋਨਾਂ ਤੋਂ ਨਿਕਲੀ ਜਮਾਤ ਨਹੀਂ ਗੀ। ਅਕਾਲੀ ਦਲ ਨੇ ਕੰਮ ਕੀਤੇ ਨੇ, ਅਕਾਲੀ ਦਲ ਨੇ ਕਰਕੇ ਵਿਖਾਇਆ। ਇਹ ਇੱਕ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਕੱਲੀ ਕੱਲੀ ਨਬਜ਼ ਨੂੰ ਸਮਝਦੀ ਆ, ਗਰੀਬ ਦਾ ਦੁੱਖ ਸਮਝਦੀ ਆ, ਮਜ਼ਦੂਰ ਦਾ ਦੁੱਖ ਸਮਝਦੀ ਆ, ਹਰ ਇੱਕ ਵਰਗ ਦੇ ਨਾਲ ਪਿਆਰ ਰੱਖਣ ਵਾਲੀ ਪਾਰਟੀ ਆ।
ਵੀਰੇ ਦੇ ਆਏ, ਮੈਂ ਦੇ ਆਏ ਜੇ। ਮੈਂ ਤੇ ਮੈਂ ਕਿਹਾ ਪਚਾ ਯਾਰ ਸਾਲਾ ਮੇਰਾ, ਉਹ ਸਾਲਾ ਮੇਰਾ ਆਇਆ ਵਾ ਘਰੇ। ਮੈਂ ਹਰਮੀਤ ਭਾਜੀ ਦਾ ਪ੍ਰੋਗਰਾਮ ਚੁੱਕਣ ਡਿਆ ਮੁਰਾਦਪੁਰੇ ਹੋ ਜਾਣਾ ਵਿਹਲਾ, ਤੈਨੂੰ ਪੈਸੇ ਮਿਲ ਜਾਣਗੇ ਭਰਾ।
ਤੇ ਵੀਰੋ, ਜੇ ਆਪਾਂ ਇਸ ਪਾਰਟੀ ਨੂੰ, ਤੁਹਾਡੀ ਪੰਜਾਬ ਦੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ, ਇਹ ਦਿੱਲੀਓਂ ਨਹੀਂ ਚੱਲਣੀ।
ਫੇਰ ਫੇਰ ਫਿਰ ਦੇ ਆ ਮੇਰਾ ਵੀਰ ਉਸ ਘਰੇ ਜ਼ਰੂਰੀ ਹੈ।
ਇਹਨੇ ਜਿਹੜਾ ਫੈਸਲਾ ਲੈਣਾ ਇੱਥੇ ਹੀ ਲੈਣਾ, ਜਿਹੜਾ ਫੈਸਲਾ ਲੈਣਾ ਇੱਥੇ ਹੀ ਫੈਸਲਾ ਲੈ ਕੇ ਮੌਕੇ ਤੇ ਨਿਪਟਾਰਾ ਕਰਨਾ ਆ।
ਮੈਂ ਤੈਨੂੰ ਹੁਣੇ ਪਾ ਦੇਣਾ ਵੇ, ਭਾਜੀ ਬੋਲਣ ਦੇ ਜਦੋਂ। ਹਾਂ, ਮੈਂ ਤੈਨੂੰ ਸਕਰੀਨ ਸ਼ਾਟ ਬੋਲੇ ਸੋ ਨਿਹਾਲ।
ਸੋ ਤਗੜੇ ਹੋ ਕੇ ਪਹਿਰਾ ਦਿਓ, ਕਿਸੇ ਨੂੰ ਐਵੇਂ ਵੜਨ ਨਾ ਦਿਓ। ਅੱਜ B J P ਦਾ ਵੀ ਹਾਲ ਵੇਖ ਲਓ, ਕੰਧਾਂ ਨਾਲ ਵੱਜਦੇ ਫਿਰਦੇ ਆ। ਜੇ ਸਹੀ ਫੈਸਲੇ ਕੀਤੇ ਹੁੰਦੇ ਤੇ ਫਿਰ ਕੰਧਾਂ ਨਾਲ ਵੱਜਦੇ।
ਬੈਟਰੀ ਬੰਦ ਕਰ।
ਤੇ ਜੇ ਕਾਂਗਰਸ ਨੇ ਫੈਸਲੇ ਕੀਤੇ, ਗਲਤ ਫੈਸਲੇ ਕੀਤੇ, ਤੇ ਸਾਰੇ ਸ਼ਹਿਰ ਚੋਂ ਚਾਰ ਹਜ਼ਾਰ ਵੋਟ ਪਈ ਆ ਕਾਂਗਰਸ ਨੂੰ, ਸਾਰੇ ਸ਼ਹਿਰ ਚੋਂ।
ਲਾਈਟ ਬੰਦ ਕਰ।
ਤੇ ਜਿਹੜੇ ਹੋਣ ਵਾਲੇ ਆਏ, ਮੈਂ ਤੇ ਸਾਰੀਆਂ ਪਾਰਟੀਆਂ ਗਿਣਾ ਦਿੰਦਾ, ਤੇ ਜਿਹੜੇ ਹੋਣ ਵਾਲੇ ਆਏ ਆ, ਮੇਰੇ ਤੋਂ ਅੱਜ ਗਰੰਟੀ ਕਰਾ ਲਓ, ਪਾਥੀਆਂ ਵੱਜਣੀਆਂ ਨੇ ਜਿਹੜੇ ਪਿੰਡ 'ਚ ਵੀ ਗਏ। ਇਹ ਹਾਲਾਤ ਬਣੇ ਨੇ ਇਹਨਾਂ ਦੇ। ਸੋ ਇਸ ਕਰਕੇ ਅਕਾਲੀ ਦਲ ਤੁਹਾਡੀ ਆਪਣੀ ਆ, ਆਪਣੇ ਅਸੀਂ ਤੁਹਾਡੇ ਬੱਚੇ ਆ, ਤੁਹਾਡੇ ਭੈਣ ਭਰਾ ਆ। ਤਗੜੇ ਹੋ ਕੇ ਸਾਥ ਦਿਓ, ਆਉਣ ਵਾਲਾ ਸਮਾਂ ਭਵਿੱਖ ਵਧੀਆ ਕਰੀਏ ਤੇ ਟੌਰ ਨਾਲ ਤੁਸੀਂ ਵੀ ਫਿਰੋ ਤੇ ਸਾਨੂੰ ਵੀ ਮਾਣ ਹੋਵੇ ਸਾਡੇ ਭਰਾ ਸਾਰੇ ਫਿਰਨ ਡਏ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਹਰਦਿਲ ਅਜ਼ੀਜ਼ ਸਨਮਾਨਯੋਗ ਜਨਰਲ ਸਕੱਤਰ ਪੰਜਾਬ, ਸਾਬਕਾ ਵਿਧਾਇਕ ਸਰਦਾਰ ਹਰਮੀਤ ਸਿੰਘ ਜੀ ਸੰਧੂ ਨੂੰ ਸਨਮਾਨਿਤ ਕਰ ਰਹੇ ਸਾਡੇ ਸੋਹਣ ਜੀ, ਵੱਡੇ ਪ੍ਰਧਾਨ ਜੀ।